ਸਰਬਜੀਤ ਕੌਰ ਉਰਫ ਨੂਰ ਹੁਸੈਨ ਦੇ ਕੁਟਾਪੇ ਦੀ ਵੀਡੀਓ ਦਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਿੰਨੇ ਆ, ਸਰਬਜੀਤ ਕੌਰ ਜੋ ਕਿ ਅਮੈਨੀਵਾਲਾ ਪਿੰਡ ਦੇ ਰਹਿਣ ਵਾਲੀ ਆ, ਜਿਸ ਦੇ ਕਿ ਦੋ ਛੋਟੇ-ਛੋਟੇ ਬੱਚੇ ਆ, ਉਹ ਪਾਕਿਸਤਾਨ ਗੁਰੂ ਘਰ ਵਿੱਚ ਦਰਸ਼ਨਾਂ ਦੇ ਲਈ ਗਈ ਸੀ ਜੱਥੇ ਦੇ ਨਾਲ ਤੇ ਜਿੱਥੋਂ ਉਹ ਵਾਪਸ ਨਹੀਂ ਆਈ, ਉਸਨੇ ਉੱਥੇ ਹੀ ਇੱਕ ਸ਼ੇਖੂਪੁਰਾ ਦੇ ਰਹਿਣ ਵਾਲੇ ਵਿਅਕਤੀ ਦੇ ਨਾਲ ਵਿਆਹ ਕਰਵਾ ਲਿਆ। ਉਸ ਵਿਅਕਤੀ ਦਾ ਪਹਿਲਾਂ ਵੀ ਵਿਆਹ ਹੋ ਚੁੱਕਿਆ ਸੀ, ਉਸ ਦੇ ਤਿੰਨ ਬੱਚੇ ਸਨ। ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਉਸ ਸਰਬਜੀਤ ਕੌਰ ਉਰਫ ਨੂਰ ਹੁਸੈਨ ਨੂੰ ਪਹਿਲਾਂ ਵਾਲੀ ਬੀਵੀ ਤੇ ਉਹਨਾਂ ਤਿੰਨਾਂ ਬੱਚਿਆਂ ਦੇ ਨਾਲ ਹੀ ਰਹਿਣਾ ਪਵੇਗਾ, ਉਸ ਨੂੰ ਆਪਣੇ ਨਾਲ ਹੀ ਰੱਖਿਆ ਜਾਵੇਗਾ। ਪਰ ਹੁਣ ਇਸ ਮਾਮਲੇ ਵਿੱਚ ਲੱਗਦਾ ਹੈ ਕਿ ਕੋਈ ਹੋਰ ਹੀ ਨਵਾਂ ਮੋੜ ਸਾਹਮਣੇ ਆ ਗਿਆ ਹੈ। ਤੁਹਾਨੂੰ ਸਾਰੀ ਗੱਲ ਦੱਸ ਦਿੰਨੇ ਆ ਕਿ ਕੁਝ ਦਿਨ ਪਹਿਲਾਂ ਇੱਕ ਜੱਥਾ ਗੁਰਦੁਆਰਾ ਸਾਹਿਬ ਦਰਸ਼ਨਾਂ ਦੇ ਲਈ ਗਿਆ ਸੀ, ਜਿੱਥੇ ਸਰਬਜੀਤ ਕੌਰ ਉੱਥੋਂ ਇੱਕ ਪਾਕਿਸਤਾਨ ਦੇ ਬੰਦੇ ਨਾਲ ਫਰਾਰ ਹੋ ਗਈ, ਕਿਉਂਕਿ ਉਸ ਦੀ ਪਹਿਲਾਂ 9 ਸਾਲ ਉਸ ਦੇ ਨਾਲ ਗੱਲਬਾਤ ਹੋ ਰਹੀ ਸੀ ਤੇ ਜਿਸ ਦੇ ਚੱਲਦੇ ਉਹ ਉੱਥੇ ਹੀ ਰਹਿ ਗਈ, ਉਸ ਵਿਅਕਤੀ ਦੇ ਨਾਲ ਚਲੀ ਗਈ। ਜਿਸ ਤੋਂ ਬਾਅਦ ਪ੍ਰਸ਼ਾਸਨ ਵੀ ਪੂਰਾ ਅਲਰਟ ਹੋ ਗਿਆ। ਸਰਬਜੀਤ ਕੌਰ ਤੇ ਤਿੰਨ ਮਾਮਲੇ ਕਪੂਰਥਲਾ ਵਿੱਚ ਦਰਜ ਸਨ, ਜਿਸ ਦੇ ਵਿੱਚ ਭਾਵੇਂ ਅਦਾਲਤ ਨੇ ਉਸ ਨੂੰ ਬਰੀ ਕਰ ਦਿੱਤਾ ਸੀ, ਪਰ ਫਿਰ ਵੀ ਇਹ ਇਨਕੁਆਇਰੀ ਕੀਤੀ ਜਾ ਰਹੀ ਹੈ ਕਿ ਇਸ ਨੂੰ ਵੀਜ਼ਾ ਕਿਸ ਤਰ੍ਹਾਂ ਮਿਲ ਗਿਆ, ਕਿਉਂਕਿ ਏਜੰਸੀਆਂ ਅਤੇ ਪੁਲਿਸ ਪੂਰੀ ਜਾਂਚ ਕਰਦੀਆਂ ਨੇ ਜਦੋਂ ਕਿਸੇ ਨੂੰ ਵੀਜ਼ਾ ਦੇਣਾ ਹੁੰਦਾ। ਇਹ ਕੁਤਾਹੀ ਕਿਸ ਤਰ੍ਹਾਂ ਹੋ ਗਈ, ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਆ। ਗੁਰਦੁਆਰਾ ਸ਼੍ਰੋਮਣੀ ਕਮੇਟੀ ਨੇ ਵੀ ਇਹ ਸਾਫ਼ ਕਰ ਦਿੱਤਾ ਹੈ ਕਿ ਅੱਜ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਸਾਹਿਬ ਦਰਸ਼ਨਾਂ ਲਈ ਜਾਣ ਵਾਲੇ ਜੱਥਿਆਂ ਵਿੱਚ ਇਕੱਲੀ ਔਰਤ ਨੂੰ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਸ ਦੇ ਨਾਲ ਉਸ ਦਾ ਘਰ ਵਾਲਾ ਜਾਂ ਉਸ ਦਾ ਭਰਾ ਜਾਂ ਉਸ ਦਾ ਪਿਤਾ ਜ਼ਰੂਰ ਨਾਲ ਹੋਵੇ। ਇਕੱਲੀ ਔਰਤ ਨੂੰ ਦਰਸ਼ਨਾਂ ਦੇ ਲਈ ਨਹੀਂ ਜਾਣ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਿੰਨੇ ਆ, ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਕੱਲ੍ਹ ਇਹ ਦੱਸਿਆ ਕਿ ਪਿੰਡ ਦੇ ਨੰਬਰਦਾਰ ਨੇ ਸਿਫਾਰਸ਼ ਕੀਤੀ ਸੀ ਕਿ ਇਸ ਔਰਤ ਨੇ ਦਰਸ਼ਨਾਂ ਲਈ ਜਾਣਾ, ਜਿਸ ਕਰਕੇ ਇਸ ਨੂੰ ਵੀਜ਼ਾ ਦਵਾਇਆ ਜਾਵੇ ਤਾਂ ਜੋ ਇਹ ਔਰਤ ਉੱਥੇ ਗੁਰੂ ਘਰ ਦੇ ਦਰਸ਼ਨ ਕਰ ਸਕੇ। ਪਰ ਬਾਅਦ ਵਿੱਚ ਵੀ ਉਸ ਆਦਮੀ ਨੇ ਵੀ ਹੱਥ ਖੜ੍ਹੇ ਕਰ ਦਿੱਤੇ। ਜਦੋਂ ਇਸ ਦੇ ਘਰੇ ਜਾ ਕੇ ਦੇਖਿਆ ਤਾਂ ਇਸ ਦੇ ਘਰੇ ਇਹ ਕੋਠੀ ਵਿੱਚ ਰਹਿੰਦੀ ਸੀ ਤੇ ਇਸ ਦੇ ਦੋ ਬੱਚੇ ਸੀ। ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਔਰਤ ਤੇ ਇੱਕ ਆਦਮੀ ਕੁੱਤੇ ਨੂੰ ਲੈ ਕੇ ਲੜਾਈ ਕਰ ਰਹੇ ਹਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਡਾ ਚੈਨਲ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ ਕਿ ਉਸ ਵੀਡੀਓ ਵਿੱਚ ਸਰਬਜੀਤ ਕੌਰ ਹੈ, ਕਿਉਂਕਿ ਸੋਸ਼ਲ ਮੀਡੀਆ ਉੱਪਰ ਬਹੁਤ ਸਾਰੀਆਂ ਵੀਡੀਓ ਇਸ ਤਰ੍ਹਾਂ ਦੀਆਂ ਆਉਂਦੀਆਂ ਰਹਿੰਦੀਆਂ ਨੇ। ਤੁਹਾਨੂੰ ਵੀ ਕਿਸੇ ਇਹੋ ਜਿਹੀ ਵੀਡੀਓ ਤੇ ਯਕੀਨ ਨਹੀਂ ਕਰਨਾ ਚਾਹੀਦਾ।